ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਤੇਜ ਸਿੰਘ ਹੈ ਤੇ ਮੇਰਾ ਪਿੰਡ ਦਰਾਕਾ ਹੈ। ਪਿਛਲੇ 3 ਸਾਲਾਂ ਤੋਂ ਜਦੋਂ ਤੋਂ ਭਗਵੰਤ ਮਾਨ ਸਰਕਾਰ ਆਈ ਹੈ ਤੇ ਸਾਨੂੰ ਬਿਜਲੀ ਦਾ ਬਿੱਲ ਆ ਜਿਹੜਾ ਉਹ ਜ਼ੀਰੋ ਆ ਰਿਹਾ ਹੈ। ਇਸ ਦੇ ਲਈ ਅਸੀਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ 600 ਯੂਨਿਟ ਬਿਜਲੀ ਤੱਕ ਫ੍ਰੀ ਜਿਹੜੀ ਬਿਜਲੀ ਆ ਪਿੰਡਾਂ ਤੱਕ ਮੁਹੱਈਆ ਕਰਾਈ, ਤੇ ਇਸ ਚੀਜ਼ ਦੇ ਲਈ ਅਸੀਂ ਹਮੇਸ਼ਾ ਉਹਨਾਂ ਦਾ ਧੰਨਵਾਦ ਕਰਦੇ ਰਵਾਂਗੇ। ਅਸੀਂ ਇਸ ਚੀਜ਼ ਨੂੰ ਵਰਤਣ ਦੇ ਵਿੱਚ ਵੀ ਸੰਯਮ ਵਰਤਦੇ ਹਾਂ, ਕਿਉਂਕਿ ਜੇ ਪੰਜਾਬ ਸਰਕਾਰ ਨੇ ਸਾਨੂੰ 600 ਯੂਨਿਟ ਬਿਜਲੀ ਹੈ ਜਿਹੜੀ ਉਹ ਫ੍ਰੀ ਦਿੱਤੀ ਆ, ਤਾਂ ਇਹ ਨਹੀਂ ਕਿ ਅਸੀਂ ਉਸ ਨੂੰ ਅਜਾਈਂ ਵਰਤ ਰਹੇ ਹਾਂ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਇਸ ਬਿਜਲੀ ਨੂੰ ਘੱਟੋ ਘੱਟ ਵਰਤਿਆ ਜਾਵੇ, ਤਾਂ ਕਿ ਪੰਜਾਬ ਸਰਕਾਰ ਵੱਲੋਂ ਜੋ ਖਰਚ ਬਿਜਲੀ ਬਣਾਉਣ ਦੇ ਲਈ ਕੀਤਾ ਜਾਂਦਾ ਹੈ ਉਸ ਨੂੰ ਵੀ ਬਚਾਇਆ ਜਾ ਸਕੇ। 2 ਮੰਥ ਦੇ ਵਿੱਚ ਪੰਜਾਬ ਸਰਕਾਰ ਸਾਡਾ ਲਗਭਗ 4 ਤੋਂ ਲੈ ਕੇ 5000 ਰੁਪਏ ਦਾ ਫਾਇਦਾ ਜਿਹੜਾ ਉਹ ਇੱਕ ਘਰ ਨੂੰ ਦੇ ਰਹੀ ਹੈ, ਜਿਹੜਾ ਪੈਸਾ ਸਾਨੂੰ ਬਚ ਕੇ ਅਸੀਂ ਹੋਰ ਆਪਦੇ ਘਰਾਂ ਦੇ ਕੰਮਾਂ ਕਾਰਾਂ ਦੇ ਉੱਪਰ ਲਗਾ ਸਕਦੇ ਹਾਂ। ਇਸ ਦੇ ਲਈ ਅਸੀਂ ਹਮੇਸ਼ਾ ਪੰਜਾਬ ਸਰਕਾਰ ਅਤੇ ਭਗਵੰਤ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਮੇਰਾ ਪਿੰਡ ਦਰਾਜ ਜੀ, ਜ਼ਿਲ੍ਹਾ ਬਰਨਾਲਾ ਦੇ ਵਿੱਚ ਪੈਂਦਾ ਹੈ। ਸਭ ਤੋਂ ਪਹਿਲਾਂ ਤਾਂ ਭਗਵੰਤ ਮਾਨ ਸਾਹਿਬ ਜੀ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਲਈ ਇਹ ਬਿਜਲੀ ਦਾ ਬਿੱਲਾਂ ਦਾ ਉਪਰਾਲਾ ਫ੍ਰੀ ਕਰਨ ਲਈ ਸੋਚਿਆ ਗਾ। ਇਹ ਬਿਜਲੀ ਦੇ ਬਿੱਲ ਜੋ ਅਸੀਂ ਪਹਿਲਾਂ ਬਹੁਤ ਟਾਈਮ ਤੋਂ, ਲੰਮੇ ਸਮੇਂ ਤੋਂ ਮਹੀਨੇ ਦੀ ਮਹੀਨੇ ਸਾਨੂੰ ਕਿਤੇ 4000, ਕਿਤੇ 5000 ਰੁਪਇਆ ਬਿੱਲ ਆਉਂਦਾ ਸੀ, ਅਸੀਂ ਭਰਦੇ ਸੀ। ਤਾਂ ਜੋ ਉਹ ਬਿਜਲੀ ਦੇ ਬਿੱਲ ਸਾਡੇ ਬਚਤ ਹੋਣ ਕਰਕੇ ਅਸੀਂ ਕਿਸੇ ਹੋਰ ਕੰਮਾਂ ਦੇ ਵਿੱਚ ਵਰਤਦੇ ਹਾਂ, ਤੇ ਇਹ ਇੱਕ ਤਰ੍ਹਾਂ ਦਾ ਸਾਨੂੰ ਬੋਨਸ ਮਿਲ ਗਿਆ। ਜਿਵੇਂ ਪਹਿਲਾਂ ਬੋਨਸ ਮਿਲਦਾ ਹੁੰਦਾ ਸੀ ਆਪਾਂ ਨੂੰ, ਉਸ ਤਰ੍ਹਾਂ ਦਾ ਬੋਨਸ ਹੈ। ਤਾਂ ਬਹੁਤ ਹੀ ਸੋਹਣਾ ਉਪਰਾਲਾ ਕੀਤਾ ਭਗਵੰਤ ਮਾਨ ਸਾਹਿਬ ਜੀ ਨੇ। ਬਿਜਲੀ ਦੇ ਬਾਰੇ ਇਹ ਗੱਲ ਵੀ ਕਹਿੰਦੇ ਲਈ ਵੀ ਆਪਾਂ ਉਹਨੂੰ ਸੰਜਮ ਨਾਲ ਆਪਾਂ ਘੱਟ ਤੋਂ ਘੱਟ ਉਹਦੀ ਵਰਤੋਂ ਕਰੋ। ਅਸੀਂ ਪੰਜਾਬ ਸਰਕਾਰ ਤੇ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਦਿਲੋਂ ਧੰਨਵਾਦ ਕਰਦੇ ਹਾਂ ਜੀ।